ਜਿੰਦਾਬਾਦ ਮਾਨ ਸਰ ਜਿੰਦਾਬਾਦ ਸਰਦਾਰ ਕੁਲਦੀਪ ਸਿੰਘ ਜਿੰਦਾਬਾਦ ਕੁਲਦੀਪ ਸਿੰਘ ਮਾਮਾ ਜਿੰਦਾਬਾਦ ਬੈਲ ਗੱਡੀਆਂ ਦੀਆਂ ਦੌੜਾਂ ਕਰਾਉਣ ਅਤੇ ਦੇਖਣ ਵਾਲੇ ਲੋਕਾਂ ਦੇ ਲਈ ਇੱਕ ਚੰਗੀ ਖਬਰ ਹੈ ਦੱਸਦੇ ਹਾਂ ਕਿ ਅੱਜ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਪਰਵਾਲਾ ਵਿਖੇ ਬਲਦ ਦੜਾਕ ਪੰਜਾਬ ਕਮੇਟੀ ਵੱਲੋਂ ਸਰਪੰਚ ਗगन ਜੋ ਸਿੰਘ ਰੰਮੀ ਪਰਵਾਲਾ ਅਤੇ ਸਰਪੰਚ ਹਰਤੇਬ ਸਿੰਘ ਕੰਗਣਵਾਲ ਦੀ ਅਗਵਾਈ ਦੇ ਵਿੱਚ ਇੱਕ ਮੀਟਿੰਗ ਕੀਤੀ ਗਈ ਇਸ ਦੌਰਾਨ ਮੀਡੀਆ ਨੂੰ ਜਾਣਕਾਰੀ ਦਿੰਦੇ ਸਰਪੰਚ ਗगनਜੋਤ ਸਿੰਘ ਰੰਮੀ ਨੇ ਕਿਹਾ ਕਿ ਐਨ ਆਰ ਆਈ ਕੁਲਦੀਪ ਸਿੰਘ ਵੱਲੋਂ ਬੈਲ ਗੱਡੀਆਂ ਭਜਾਉਣ ਦੇ ਸ਼ਿਕਾਇਨਾ ਅਤੇ ਬੈਲ ਦੜਾਕਾਂ ਦੀ ਪੁਰਾਣੀ ਮੰਗ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੱਕ ਪਹੁੰਚਾਇਆ ਗਿਆ ਹੁਣ ਪੰਜਾਬ ਅੰਦਰ ਵੀ ਬੈਲ ਗੱਡੀਆਂ ਦੀਆਂ ਦੌੜਾਂ ਆਮ ਦੇਖਣ ਨੂੰ ਮਿਲਣਗੀਆਂ ਉਹਨਾਂ ਕਿਹਾ ਜਲਦ ਹੀ ਪਿੰਡ ਬਰਵਾਲਾ ਅੰਦਰ ਵੀ ਬੈਲ ਗੱਡੀਆਂ ਅਤੇ ਰੱਸ਼ਾ ਕੱਸੀ ਵਰਗੀਆਂ ਵਿਰਾਸਤੀ ਖੇਡਾਂ ਕਰਵਾਈਆਂ ਜਾਣਗੀਆਂ ਇਸ ਮੌਕੇ ਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਵੀ ਐਨਆਰਆਈ ਕੁਲਦੀਪ ਸਿੰਘ ਅਤੇ ਭਗਵੰਤ ਸਿੰਘ ਮਾਨ ਦਾ ਸਰਕਾਰ ਦਾ ਧੰਨਵਾਦ ਕੀਤਾ ਗਿਆ ਸਰਪੰਚ ਹਰਦੇਵ ਸਿੰਘ ਕੰਗਣਵਾਲ ਨੇ ਕਿਹਾ ਕਿ ਕੁਲਦੀਪ ਸਿੰਘ ਯੂਐਸਏ ਦੇ ਯਤਨਾਂ ਦੀ ਉਹ ਸ਼ਲਾਘਾ ਕਰਦੇ ਹਨ ਜਿਨ੍ਹਾਂ ਦੇ ਉਪਰਾਲੇ ਨਾਲ ਲੋਕਾਂ ਦੀ ਪੁਰਾਣੀ ਮੰਗ ਪੂਰੀ ਹੋਈ ਹੈ ਇਸ ਮੌਕੇ ਤੇ ਸਰਪੰਚ ਹਰਜਿੰਦਰ ਕੌਰ ਬਰਵਾਲਾ ਨੇ ਵੀ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ ਦੇਖੋ ਇੱਕ ਖਾਸ ਰਿਪੋਰਟ ਹਾਂਜੀ ਸੱਸੀ ਗੱਲ ਵੀਰੇ ਸਾਰਿਆਂ ਨੂੰ ਅੱਜ ਬੜੇ ਭਾਗਾਂ ਵਾਲਾ ਦਿਨ ਜੋ ਸਾਰੇ ਬੈਲਦੜਾ ਕਬੀਰ ਸਾਡੇ ਇੱਥੇ ਇਕੱਠੇ ਹੋਏ ਨੇ ਤੇ ਉਹਨਾਂ ਨੂੰ ਬੜੇ ਪ੍ਰਾਣੀ ਆ ਸੀਗੀ ਕਿ ਸਾਡੀਆਂ ਕਦੇ ਤਾਂ ਕਦੇ ਬੈਲ ਬਲਦਾਂ ਦੀ ਖੇਤ ਚਾਲੂ ਹੋਊਗੀ ਤੇ 15-20 ਸਾਲ ਹੋ ਗਏ ਵਿਚਾਰੇ ਨੂੰ ਸੰਘਰਸ਼ ਕਰਦਿਆਂ ਨੂੰ ਉਹਨਾਂ ਨੂੰ ਤੇ ਉਹਨਾਂ ਨੇ ਹਾਈ ਕੋਰਟ ਤੋਂ ਵੀ ਸੁਪਰੀਮ ਕੋਰਟ ਤੋਂ ਵੀ ਵਿਚਾਰੇ ਬਹੁਤ ਉਹਨਾਂ ਨੇ ਕੇਸ ਲੜਿਆ ਉੱਥੋਂ ਦਾ ਚਲੋ ਜਿੱਤ ਗਏ ਸੀਗੇ ਥੋੜਾ ਜਿਹੜਾ ਮੈਟਰ ਸੀਗਾ ਇੱਥੇ ਆਪਣੇ ਸਰਕਾਰ ਦੇ ਵਿੱਚ ਸੀਗਾ ਉਹਨਾਂ ਦਾ ਥੋੜਾ ਜਿਹਾ ਤੇ ਇੱਕ ਦਿਨ ਉਹਨਾਂ ਨੂੰ ਪਤਾ ਲੱਗਿਆ ਇੱਥੇ ਆਏ ਕੁਲਦੀਪ ਸਿੰਘ ਜੀ ਉਹਨਾਂ ਨੂੰ ਮਿਲੇ ਉਹਨਾਂ ਨੇ ਆਪਣੀ ਸਾਰੀ ਗੱਲਬਾਤ ਉਹਨਾਂ ਨੂੰ ਦੱਸੀ ਤੇ ਕਹਿੰਦੇ ਵੀ ਇਦਾਂ ਕਰਕੇ ਸਾਡੀ ਜੋ ਵਿਰਾਸਤੀ ਖੇਡ ਆ ਵੀ ਉਹ ਬੰਦ ਹੋ ਗਈ ਵੀ ਤੁਸੀਂ ਥੋੜਾ ਸੀਐਮ ਸਾਹਿਬ ਨਾਲ ਬਹੁਤ ਪੁਰਾਣਾ ਰਾਬਤਾ ਤੁਸੀਂ ਉਹਨਾਂ ਨਾਲ ਕੋਈ ਗੱਲਬਾਤ ਕਰਕੇ ਸਾਡੀ ਖੇਡ ਨੂੰ ਚਾਲੂ ਕਰਵਾਓ ਤੇ ਕੁਲਦੀਪ ਸਿੰਘ ਜੀ ਨੇ ਇੱਕ ਪੁਲ ਦਾ ਕੰਮ ਕੀਤਾ ਉਹਨਾਂ ਨੇ ਉਹਨਾਂ ਨੂੰ ਸੀਐਮ ਸਾਹਿਬ ਨਾਲ ਮਿਲਾਇਆ ਤੇ ਇੱਥੇ ਕਿਸਾਨ ਮਿਲਣੀ ਸੀਗੀ ਲੁਧਿਆਣੇ ਤੇ ਉੱਥੇ ਮੈਂ ਉਹਨਾਂ ਨੂੰ ਨਾਲ ਲੈ ਕੇ ਗਿਆ ਸੀਐਮ ਸਾਹਿਬ ਨੇ 15-20 ਮਿੰਟ ਵਧੀਆ ਰੁੱਕ ਕੇ ਉਹਨਾਂ ਦੀ ਗੱਲਬਾਤ ਸੁਣੀ ਤੇ ਤੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਕੈਬਨਰਟ ਦੇ ਵਿੱਚ ਅਸੀਂ ਗੱਲਬਾਤ ਕਰਕੇ ਤੇ ਠੁੱਡੀ ਖੇਡ ਨੂੰ ਅਸੀਂ ਚਾਲੂ ਕਰਵਾਵਾਂਗੇ ਤੇ ਕੱਲ ਮੈਨੂੰ ਪਤਾ ਲੱਗਿਆ ਜੀ ਉਹਨਾਂ ਨੇ ਖੇਡ ਨੂੰ ਹਰੀ ਝੰਡੀ ਦੇ ਦਿੱਤੀ ਆ ਤੇ ਸਾਰਿਆਂ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਜੋ ਇੱਥੇ ਵੀ ਆਏ ਨੇ ਸਾਰੇ ਜਣੇ ਜਾਣੇ ਜੀ ਇਹ ਸਾਰੇ ਜਣੇ ਜੀ ਬੈਲੜਾ ਅਕਬੀਰ ਅੱਜ ਜਿਹੜੇ ਮੂਰੀ ਬੰਦੇ ਨੇ ਮੇਨ ਇਹਨਾਂ ਦੇ ਪ੍ਰਬੰਧਕ ਨੇ ਜਿਹੜੇ ਉਹ ਅੱਜ ਇਕੱਠੇ ਹੋਏ ਨੇ ਜੀ ਤੇ ਸਾਰਿਆਂ ਦੇ ਕਹਿਣ ਤੇ ਹੀ ਇਹ ਉਹਨਾਂ ਨੇ ਆਪਣੇ ਆਪਣੀ ਪ੍ਰੋਬਲਮ ਦੱਸ ਕੇ ਕੁਲਦੀਪ ਸਿੰਘ ਮਾਮਾ ਜੀ ਨੇ ਸੀਐਮ ਸਾਹਿਬ ਨਾਲ ਗੱਲਬਾਤ ਕਰਕੇ ਇਹਨਾਂ ਦੀ ਪ੍ਰੋਬਲਮ ਸੋਲਵ ਕਰਵਾਇਆ ਤੇ ਇਹ ਤਾਂ ਦੇਖੋ ਆਪਣੇ ਪੁੱਤਾਂ ਵਾਂਗੂ ਪਾਲਦੇ ਨੇ ਜੀ ਬੌਲਦਾਂ ਨੂੰ ਤੇ 20 25-25 ਲੱਖ ਮੁੱਲ ਲੱਗਦਾ ਹੈ ਕਿ ਕਿ ਬੱਚੇ ਦਾ ਤੇ ਤੁਸੀਂ ਆਵੇ ਦੱਸੋ ਵੀ 20-25 ਲੱਖ ਰੁਪਏ ਲਾ ਕੇ ਉਹਨਾਂ ਦੇ ਤੁਸ਼ਦਦ ਕਰਨਗੇ ਉਹ ਇਹ ਦੇਖੋ ਇਹ ਗੱਲ ਤਾਂ ਹੈ ਨਹੀਂ ਕਿ ਬਿਲਕੁਲ ਤੇ ਹੁਣ ਹੋਣਗੀਆਂ ਵੱਡੇ ਪੱਧਰ ਤੇ ਖੇਡਾਂ ਸਟਾਰਟ ਹੋਣਗੀਆਂ ਜੀ ਸੀਐਮ ਸਾਹਿਬ ਨੇ ਸਾਨੂੰ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਤੁਸੀਂ ਬੇਫਿਕਰ ਹੋ ਕੇ ਕੋਈ ਤੁਹਾਨੂੰ ਰੋਕੂਗਾ ਨਹੀਂ ਤੁਸੀਂ ਆਪਣਾ ਬਹੁਤਨੀ ਸੇਵਾ ਕਰੋ ਤੇ ਖੇਡਾਂ ਕਰਵਾਓ ਤੇ ਜਲਦੀ ਮੇਰੇ ਹਿਸਾਬ ਨਾਲ ਵੀ 10-15 ਦਿਨ ਦੇ ਵਿੱਚ ਵਿੱਚ ਇਹ ਖੇਡਾਂ ਸਟਾਰਟ ਹੋ ਜਾਣਗੀਆਂ ਧੰਨਵਾਦ ਕਰਨ ਪਹੁੰਚਿਆ ਅੱਜ ਇਹ ਸਾਰੇ ਲੋਕ ਤੇ ਜਿਹੜਾ ਤੁਸੀਂ ਇਹ ਕੰਮ ਕੀਤਾ ਹਲਾਗਾ ਕਰ ਰਹੇ ਨੇ ਇਸ ਕੰਮ ਹਾਂਜੀ ਬਿਲਕੁਲ ਇਹ ਅੱਜ ਸਾਰੇ ਬੈਲਟਡਾਗ ਵੀਰ ਨੇ ਜਿਹੜੇ ਇਹ ਧੰਨਵਾਦ ਕਰਨ ਆਏ ਨੇ ਤੇ ਕੁਲਦੀਪ ਸਿੰਘ ਜੀ ਦਾ ਵੀ ਮਾਮਾ ਜੀ ਦਾ ਵੀ ਉਹ ਤਾਂ ਚਲੋ ਇੱਥੇ ਹੈ ਨਹੀਂਗੇ ਹੁਣ ਯੂ ਐਸ اے ਨੇ ਜੀ ਤੇ ਇਹ ਇੱਥੇ ਆਏ ਨੇ ਸਾਡੇ ਕੋਲ ਉਹਨਾਂ ਦੇ ਪਰਿਵਾਰ ਦੇ ਕੋਲ ਮੈਂ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਜੀ ਤੇ ਹੱਥ ਜੋੜ ਕੇ ਮੈਂ ਇਹਨਾਂ ਨੂੰ ਜੀ ਆਇਆਂ ਆਖਦਾਂ ਇੱਥੇ ਆਇਆ ਤੇ ਤੇ ਚਲੋ ਇਹ ਵੀ ਵਿਚਾਰੇ ਬਹੁਤ ਕਰ ਰਹੇ ਨੇ ਵੀ ਤੁਸੀਂ ਸਾਡਾ ਕੰਮ ਕਰਾਤਾ ਹੁਣ 15 20 ਸਾਲ ਤੋਂ ਪਿਛਲੀਆਂ ਸਰਕਾਰਾਂ ਇਹਨਾਂ ਨੇ ਵਿਚਾਰਿਆਂ ਨੇ ਬੜੀ ਭਜਨ ਠਕੀ ਰਹੀ ਆ ਬੜਾ ਸੰਘਰਸ਼ ਕਰਿਆ ਜੀ ਪਿਛਲੀਆਂ ਸਰਕਾਰਾਂ ਨੇ ਕਿਸੇ ਨੇ ਇਹਨਾਂ ਦੀ ਸੁਣੀ ਨਹੀਂ ਹੈਗੀ ਆ ਪਿਛਲੇ ਸਮੇਂ ਚ ਕਾਲੀ ਵੀ ਰਹੇ ਨੇ ਕਾਂਗਰਸੀ ਵੀ ਰਹੇ ਨੇ ਉਹਨਾਂ ਨੇ ਕੋਈ ਇਹਨਾਂ ਲਈ ਕੋਈ ਖਾਸ ਤਵੱਜੋ ਨਹੀਂ ਦਿੱਤੀ ਕੋਈ ਕੋਈ ਸਾਰ ਨਹੀਂ ਲਈ ਜੀ ਹੈਗੀ ਇਹਨਾਂ ਨੇ ਬਿਲਕੁਲ ਵੀ ਇਹਨਾਂ ਦੀ ਚਲੋ ਹੁਣ ਅਸੀਂ ਧੰਨਵਾਦ ਕਰਦੇ ਆ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤੇ ਅ ਰਾਜਵੀਰ ਸਿੰਘ ਓਐਸਡੀ ਸਾਹਿਬ ਦਾ ਜਿਨ੍ਹਾਂ ਨੇ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਉਹਨਾਂ ਨੇ ਹਰੀ ਝੰਡੀ ਦੇ ਹੀ ਦਿੱਤੀ ਜਦਕੇ ਹਾਂ ਜੀ ਦੇ ਹੀ ਦਿੱਤੀ ਜਦਕੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਾਹਰ ਕੱਢਣ ਦੇ ਲਈ ਖੇਡਾਂ ਆਪਣਾ ਰੋਲ ਅਦਾ ਕਰ ਦੇਖੋ ਮੇਰੀ ਗੱਲ ਸੁਣੋ ਹੁਣ ਸੀਐਮ ਸਾਹਿਬ ਕਹਿੰਦੇ ਸੀ ਕਿ ਵੀ ਅਸੀਂ ਰੰਗਲਾ ਪੰਜਾਬ ਬਣਾਉਣਾ ਉਹਨਾਂ ਰੰਗਲਾ ਪੰਜਾਬ ਦਾ ਇਦੋਂ ਵੱਡਾ ਸਬੂਤ ਕੀ ਦੇ ਸਕਦੇ ਨੇ ਹੁਣ ਜਿਹੜੀਆਂ ਆਪਣੀ ਵਿਰਾਸਤੀ ਖੇਡਾਂ ਜੀ ਬੰਦ ਹੋ ਗਈਆਂ ਸੀਗੀਆਂ ਬੈਲ ਗੱਡੀਆਂ ਦੀ ਦੌੜਾਂ ਉਹਨਾਂ ਨੂੰ ਉਹਨਾਂ ਨੇ ਹਰੀ ਝੰਡੀ ਦੇਤੀ ਇਹ ਸਮਝ ਲਓ ਵੀ ਰੰਗਲੇ ਪੰਜਾਬ ਦੀ ਉਹ ਇੱਕ 파ਟ ਆ ਰੰਗਲੇ ਪੰਜਾਬ ਦਾ ਇੱਕ ਪਾਰਟ ਆ ਜੀ ਇਹ ਇਲਾਕੇ ਦੀ ਚਰਚਾ ਵਾ ਜਿਹੜੇ ਆਪਣੇ ਕੁਲਦੀਪ ਸਿੰਘ ਮਾਮਾ ਜੀ ਆ ਉਹਨਾਂ ਨੇ ਸੀਐਮ ਸਾਹਿਬ ਨਾਲ ਜਿਹੜੀ ਦੋਸਤੀ ਸੀ ਉਹ ਦੋਸਤੀ ਨੂੰ ਨਵਾਇਆ ਗਿਆ ਵਾ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਨਹੀਂ ਦੇਖੋ ਉਹ ਤਾਂ ਹੁਣ ਤਕਰੀਬਨ 25-30 ਸਾਲ ਪਹਿਲਾਂ ਦੀ ਉਹਨਾਂ ਦੀ ਦੋਸਤੀ ਆ ਜੀ ਆਪਣੇ ਸੀਐਮ ਸਾਹਿਬ ਦੇ ਨਾਲ ਇਹ ਤਾਂ ਚਲੋ ਸੀਐਮ ਤਾਂ ਉਹ ਹੁਣ ਬਣੇ ਨੇ ਉਸ ਟਾਈਮ ਤਾਂ ਉਹ ਐਮਪੀ ਵੀ ਹੈ ਨਹੀਂ ਸੀਗੇ ਤੇ ਯੂਐਸਏ ਦੇ ਵਿੱਚ ਇਕੱਠੇ ਇੱਕ ਕਮਰੇ ਦੇ ਵਿੱਚ ਰਹਿੰਦੇ ਰਹੇ ਨੇ ਜੀ ਤੇ ਬੜੀ ਪੁਰਾਣੀ ਉਹਨਾਂ ਦੀ ਦੋਸਤੀ ਆ ਜੀ ਦੋਸਤੀ ਬਾਰੇ ਤਾਂ ਆਪਾਂ ਉਹਨਾਂ ਦੇ ਬਾਰੇ ਕੁਝ ਕਹਿ ਨਹੀਂ ਸਕਦੇ ਜੀ ਇੰਨੀ ਪੁਰਾਣੀ ਦੋਸਤੀ ਆ ਤੇ ਉਹਨਾਂ ਦਾ ਕਿਹਾ ਉਹ ਮੂੜ ਦੇ ਵੀ ਹੈ ਨਹੀਂਗੇ ਜੀ ਉਹਨਾਂ ਨੂੰ ਪਤਾ ਵੀ ਮੈਨੂੰ ਜੇ ਇਹਨਾਂ ਨੇ ਕੋਈ ਗੱਲ ਕਹਿਣੀ ਵੀ ਆ ਤਾਂ ਉਹ ਕੋਈ ਗਲਤ ਗੱਲ ਜਾਂ ਕੋਈ ਹੋਰ ਤਾਂ ਹੋ ਨਹੀਂ ਸਕਦੀ ਹੈਗੀ ਹਾਂਜੀ ਤੇ ਤੁਹਾਡਾ ਧੰਨਵਾਦ ਵੀ ਕਰਦੇ ਹਾਂ ਆਪਣਾ ਬਹੁਤ ਮੈਂ ਮੇਰੇ ਕੋਈ ਸ਼ਬਦ ਹੈ ਨਹੀਂਗਾ ਜੀ ਮੈਂ ਸੀਐਮ ਸਾਹਿਬ ਸਰਦਾਰ ਭਵਨ ਸਿੰਘ ਮਾਨ ਜੀ ਉਹਨਾਂ ਦਾ ਮੈਂ ਤੁਹਾਨੂੰ ਮੇਰੇ ਕੋਈ ਸ਼ਬਦ ਨਹੀਂ ਕਿਵੇਂ ਉਹਨਾਂ ਦਾ ਧੰਨਵਾਦ ਕਰੀਏ ਜੀ ਬਹੁਤ ਵੱਡਾ ਉਹਨਾਂ ਨੇ ਉਪਰਾਲਾ ਕਰਕੇ ਇਹ ਸਾਡੀ ਵਿਰਾਸਤੀ ਖੇਡ ਨੂੰ ਬੈਲਗੜੀਆਂ ਦੇ ਦੌਰ ਨੂੰ ਹਰੀ ਚੰਡੀ ਦਿੱਤੀ ਹੈ ਜੀ ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਕੀ ਫਤਿਹ ਮੈਂ ਹਰਦੇਵ ਸਿੰਘ ਸਰਦਾਰ ਹਰਦੇਵ ਸਿੰਘ ਸਰਪੰਚ ਪਿੰਡ ਕੰਗੜਵਾਲ ਮੈਂ ਨੂੰ ਜਦੋਂ ਪਤਾ ਲੱਗਿਆ ਸੀਐਮ ਸਾਹਿਬ ਨੇ ਹਰੀ ਚੰਡੀ ਦਿੱਤੀ ਬੈਲਗੜੀਆਂ ਅਸੀਂ ਬਹੁਤ ਬਾਤ ਉਹਨਾਂ ਦਾ ਧੰਨਵਾਦ ਕਰਦੇ ਆ ਤੈ ਦਿਲੋਂ ਧੰਨਵਾਦ ਕਰਦੇ ਆਂ ਔਰ ਕਿਸਾਨ ਵੀ ਗੱਡੀਆਂ ਦੇ ਜਿਹੜੇ ਭਜਾਉਂਦੇ ਆ ਉਹ ਪਹੁੰਚੇ ਹੋਏ ਆ ਸਾਰੇ ਵੀਰ ਬਹੁਤ ਖੁਸ਼ ਨੇ ਔਰ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ। ਸਰਦਾਰ ਕੁਲਦੀਪ ਸਿੰਘ ਜੀ ਬਦਲਾਅ ਇਹ ਉਪਰਾਲਾ ਕੀਤਾ ਗਿਆ ਜੀ। ਹਾਂਜੀ ਮੇਰੀ ਜਿਹੜੀ ਮੁੜ ਸ਼ੁਰੂ ਹੋਈ ਆ। ਹਾਂਜੀ 14 ਸਾਲ ਹੋ ਗਏ ਜੀ ਗੱਡੀਆਂ ਬੰਦ ਪਈਆਂ ਸੀਗੀਆਂ ਬਾਕੀ ਗੱਡੀਆਂ ਦੌੜ ਜਿਹੜੀ ਬੰਦ ਪਈ ਸੀ ਸਰਦਾਰ ਕੁਲਦੀਪ ਸਿੰਘ ਨੇ ਇਹ ਹਰੀ ਚੰਡੀ ਦਵਾਈ ਆ। ਵਾਈ ਜੀ ਕਿਹੜੇ ਕਿਹੜੇ ਏਰੀਆ ਤੋਂ ਜੀ ਆਏ ਆ ਆਪਣੇ ਕੋਲ ਜਿਹੜੇ ਵਾਹਤ ਚਾਲਕ ਨੇ ਇਹਨਾਂ ਦੇ ਮਾਲਕ ਨੇ ਕਿਹੜੇ ਕਿਹੜੇ ਏਰੀਆ ਤੋਂ ਆਏ ਹੋਏ ਨੇ ਆਪਣੇ ਇਸ ਟਾਈਮ ਸਾਰੇ ਪੰਜਾਬ ਚੋਂ ਹੀ ਆਏ ਹੋਏ ਆ ਜੀ। ਤੇ ਕਿਲਾ ਰੈਪਰ ਤੇ ਵੀ ਬੜੀਆਂ ਖੇਟਾਂ ਹੁੰਦੀਆਂ ਨੇ ਜੀ ਹਾਂਜੀ ਹਾਂਜੀ ਕਿਲਾ ਰੈਪਰ ਸਾਡਾ ਪਿੰਡ ਵੀ ਪੁਰਾਣਾ ਨਾਰੰਗ ਵਾਲਾ ਜੀ ਜੀ ਤੇ ਉੱਥੋਂ ਬਹੁਤ ਬੰਦੇ ਖੁਸ਼ ਨੇ ਪੂਰਾ ਪੰਜਾਬ ਹੀ ਖੁਸ਼ ਹੋਊਗਾ ਹਾਂਜੀ ਹਾਂਜੀ ਬਹੁਤ ਖੁਸ਼ ਨੇ ਬਹੁਤ ਤਾਦਿਲੋਂ ਸੀਐਮ ਸਾਹਿਬ ਦਾਤਾਂ ਵਾਧਕ ਕਰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸੀਐਮ ਦੀ ਸਾਹਿਬ ਜੀ ਦਾ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਇਹਨਾਂ ਦੀ ਹਰੇਕ ਗੱਲ ਨੂੰ ਨੇੜੇ ਹੋ ਕੇ ਸੁਣਿਆ ਉਹਨਾਂ ਨੇ ਇਜਾਜ਼ਤ ਦਿੱਤੀ ਇਹਨਾਂ ਨੂੰ ਬੱਚੇ ਭਜਾਉਣ ਦੀ ਮਤਲਬ ਕਿ ਕਾਫੀ ਚਿਰ ਤੋਂ ਬੰਦ ਸਿੰਘੇ ਕਾ ਉਹਨਾਂ ਨੇ ਬਹੁਤ ਨੇੜੇ ਹੋ ਕੇ ਇਹਨਾਂ ਦੀ ਗੱਲ ਸੁਣੀ ਮੈਂ ਉਹਨਾਂ ਨੂੰ ਬਹੁਤ ਸ਼ੁਕਰਗੁਜ਼ਾਰੀ ਬਹੁਤ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਠੀਕ ਹੈ ਬਹੁਤ ਧੰਨਵਾਦ ਨਾਮ ਮੇਰਾ ਜੀ ਮਨਜੋਤ ਸਿੰਘ ਆ ਤੁਸੀਂ ਵੀ ਖੇਡਾਂ ਨੂੰ ਪਿਆਰ ਕਰਦੇ ਹੋ ਹਾਂ ਜੀ ਹਾਂ ਜੀ ਬਿਲਕੁਲ ਜੀ ਖੇਡਣਾ ਪ੍ਰਤੀ ਅਸੀਂ ਬਹੁਤ ਮਾਨਤਾ ਕਰਦੇ ਆਂ ਖੇਡਾਂ ਨੂੰ ਪਿਆਰ ਕਰਦੇ ਆਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੀ ਜਿਹੜਾ ਆਪਣੇ ਪਿੰਡ ਤੋਂ ਖੇਡਾਂ ਦੀ ਸ਼ੁਰੂਆਤ ਕਰਾਂਗੇ ਤੇ ਬਾਕੀ ਧੰਨਵਾਦ ਕਰਦੇ ਆਂ ਮਾਨ ਸਾਹਿਬ ਦਾ ਜਿੰਨਾਂ ਇਹ 14 ਸਾਲ ਪਹਿਲਾਂ ਜਿਹੜੀਆਂ ਖੇਡਾਂ ਰੁਕੀਆਂ ਹੋਈਆਂ ਅੱਜ ਜਿਹੜੀਆਂ ਚੱਲੀਆਂ ਨੇ ਤੇ ਜੋ ਸਾਡੀਆਂ ਪੀੜੀ ਦਾਰ ਪੀੜੀ ਚੱਲਦੀਆਂ ਖੇਡਾਂ ਸੀਗੀਆਂ ਇਹ ਤੇ ਇਹਦੇ ਵਿੱਚ ਜੋ ਕੰਪਲੀਟ ਕੀਤੀ ਸੀਗੀ ਸਰਕਾਰ ਵੱਲੋਂ ਕੀ ਬੌੜਾਂ ਨੂੰ ਜਾਂ ਆਰ ਲਾਈ ਜਾਂਦੀ ਆ ਜਾਂ ਸੋਟੀਆਂ ਮਾਰੀਆਂ ਜਾਂਦੀਆਂ ਇਦਾਂ ਦਾ ਕੋਈ ਤਸ਼ੱਦਦ ਨਹੀਂ ਹੋਊਗਾ ਤੋਂ ਇਸ ਵੱਲੋਂ ਇਹ ਚੀਜ਼ਾਂ ਵੱਲੋਂ ਵੀ ਧਿਆਨ ਰੱਖਿਆ ਜਾਊਗਾ ਤੇ ਬਾਕੀ ਮਾਧੇ ਮਾਲਵੇ ਦਵਾਬੇ ਪੁਹਾੜ ਵਾਲੇ ਸਾਰੇ ਵੀਰਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ ਤੇ ਖਿਡਾਰੀ ਉਹਨਾਂ ਦੀ ਇਕਜੁੱਟ ਹੋ ਕੇ ਜਿਹੜਾ ਇਹ ਕੰਮ ਨੂੰ ਲੈਪਰੇ ਚੜਾਇਆ ਬਾਕੀ ਧੰਨਵਾਦ ਕਰਦੇ ਆ ਗੁਰਦੀਪ ਸਿੰਘ ਜਿਹੜੇ ਜਿਨ੍ਹਾਂ ਨੇ ਆਪਣੇ ਮਾਨ ਸਾਹਿਬ ਦੇ ਨਾਲ ਰਲ ਕੇ ਇਹ ਉਪਰਾਲੇ ਨੂੰ ਸਿਰੇ ਚੜਾਇਆ ਧੰਨਵਾਦ ਅੱਜ ਦੀ ਮੀਟਿੰਗ ਆ ਜੀ ਪ੍ਰੈਸ ਕਾਨਫਰੰਸ ਆ ਉਹ ਚੀਜ਼ ਤੇ ਅੱਜ ਸਵੇਰ 10 ਵਜੇ ਸਾਨੂੰ ਪਤਾ ਲੱਗਿਆ ਤਾਂ ਅਸੀਂ ਸਾਰੇ ਬੜ੍ਹਦ ਵਾਲੇ ਪਹੁੰਚੇ ਆ ਇਹ ਸਰਦਾਰ ਗੁਰਦੀਪ ਸਿੰਘ ਮਾਮਾ ਜੀ ਜਿਨ੍ਹਾਂ ਸਦਕਾ ਉਨ੍ਹਾਂ ਦੇ ਪਰਿਵਾਰ ਨੇ ਇਹ ਮੀਟਿੰਗ ਬੈਲ ਗੱਡੀਆਂ ਦੇ ਸਬੰਧ ਵਿੱਚ ਰੱਖੀ ਸੀ ਜੋ ਕਿ ਪੂਰੀ 100% ਸਕਸੈਸਫੁਲ ਹੋਈ ਆ ਜਿਹਦੇ ਰਿਜ਼ਲਟ ਤੁਹਾਡੇ ਕੋਸ਼ਿਸ਼ੀ ਦਾਸ ਤੇ ਆ ਕੁਝ ਚੰਦ ਦੇਣਾਂ ਦੇ ਵਿੱਚ ਤੁਹਾਡੇ ਸਾਰੇ ਇਲੈਕਟ੍ਰੋਨਿਕ ਤੇ ਪ੍ਰਿੰਟ মিডিਆ ਦੇ ਸਾਹਮਣੇ ਆ ਜਾਣਗੇ ਮੁੱਖ ਏਜੰਡਾ ਦਾ ਇਹ ਆ ਜੀ ਸਾਨੂੰ ਹਾਈ ਕੋਰਟ ਸੁਪਰੀਮ ਕੋਰਟ ਕਾਰੇ ਸਰਕਾਰੀ ਤੱਕੇ ਖਾਂਦਿਆਂ ਨੂੰ ਤਕਰੀਬਨ ਮੈਕਸਿਮਮ 14 ਸਾਲ ਹੋ ਚੁੱਕੇ ਆ ਸਾਡੀ ਕਿਸੇ ਨੇ ਨਹੀਂ ਸੁਣਿਆ ਜੋ ਅੱਜ ਮੌਜੂਦਾ ਸਰਕਾਰ ਸੁਪਰੀਮੋ ਕੇਜਰੀਵਾਲ ਜੀ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਮਾਨ ਜੀ ਜਿਨ੍ਹਾਂ ਨੂੰ ਸਾਡੇ ਹੱਥ ਵੜਾਉਣ ਵਾਲੇ ਸਾਡੇ ਮਾਮਾ ਜੀ ਕੁਲਦੀਪ ਤੇ ਉਹਨਾਂ ਦੇ ਬੱਚੇ ਜਿਹੜੀਆਂ ਸਾਡੀਆਂ ਖੇਡਾਂ ਦਾ ਕਾਫੀ ਕੰਮ ਰਹਿੰਦਾ ਸੀ ਉਹ ਅੱਜ ਇੱਥੇ ਇਕੱਠ ਹੋਣ ਦਾ ਸਾਡਾ ਮਕਸਦ ਇਹ ਸੀ ਵੀ ਉਸ ਕੰਮ ਨੂੰ ਸਾਡਾ ਬੂਰ ਪਿਆ ਜਿਹੜਾ ਥੋੜਾ ਬਹੁਤਾ ਰਹਿੰਦਾ ਉਹ ਮੈਂ ਪਹਿਲਾਂ ਵੀ ਦੱਸ ਚੁੱਕਿਆ ਉਹ ਥੋੜੇ ਦਿਨਾਂ ਦੇ ਵਿੱਚ ਉਹ ਸਾਡੇ ਬੈਲਦਰਾਕਾਂ ਦੇ ਸਾਰੇ ਕਾਗਜ਼ ਪੱਤਰਾਂwidehat ਦੇ ਵਿੱਚ ਹੋਣ ਜਿੱਥੇ ਬੰਦੀਆਂ ਦੇ ਅਲੱਗ-ਅਲੱਗ ਹੋਣ ਦੇ ਮਤਲਬ ਇੱਕ ਪਲੇਟਫਾਰਮ ਤੇ ਮਾਝਾ ਮਾਲਵਾ ਦੁਆਬਾ ਪਾਦ ਚਾਰੇ ਪਲੇਟਫਾਰਮ ਤੇ ਇੱਕ ਤੇ ਇਕੱਠੀਆਂ ਹੋ ਕੇ ਕਰਨੀਆਂ ਨੇ ਕੰਮ ਜਾਂ ਅਲੱਗ-ਅਲੱਗ ਹਾਂਜੀ ਇਹ ਮੈਂ ਤੁਹਾਨੂੰ ਬੜੇ ਹੀ ਸਟਾਰੂ ਢੰਗ ਨਾਲ ਦੱਸਦਾ ਜਿਹੜਾ ਪੰਜਾਬ ਦੀ ਕਮੇਟੀ ਦਾ ਨਾਮ ਆ ਮਾਲਵਾ ਦਬਾਬਾ ਬੁੱਲ ਵੈਲਫੇਅਰ ਓਨਰਸ ਐਸੋਸੀਏਸ਼ਨ ਆ ਇੱਕ ਕਮੇਟੀ ਪੰਜਾਬ ਦੀ ਬਣੀ ਹੋਈ ਆ ਸਾਰਾ ਸਿੰਘਾਸੇ ਨੇ ਲੜਿਆ ਬਾਕੀ ਜਿਹੜੀਆਂ ਵੀ ਕਮੇਟੀਆਂ ਨੇ ਐਨ ਆਰ ਆਈ ਕਮੇਟੀਆਂ ਬਣੀਆਂ ਨੇ ਉਹ ਉਧਰ ਬਾਹਰ ਰਹਿੰਦੇ ਨੇ ਸਾਡੇ ਇੱਥੇ ਵੀ ਜਿਹੜੀ ਵੀ ਕਮੇਟੀ ਆ ਸਾਰੀਆਂ ਕਮੇਟੀਆਂ ਨੇ ਜਿੰਨਾ ਵੀ ਕੰਮ ਕੀਤਾ ਪੈਣੀ ਕੀਤਾ ਬਹੁਤ ਕੀਤਾ ਥੋੜਾ ਕੀਤਾ ਅਸੀਂ ਸਾਰੇ ਬੈਲੜਾਕ ਸਾਰਿਆਂ ਦਾ ਜਿਨ੍ਹਾਂ ਨੇ ਜਿੰਨਾ ਵੀ ਕੰਮ ਕੀਤਾ ਉਹਨਾਂ ਦਾ ਆਪਣੀ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦੀ ਵੀ ਧੰਨਵਾਦ ਕਰਦਾ ਤੇ ਜਿਹੜਾ ਡਾਟ ਤੁਸੀਂ ਕਲਦੀਪ ਸਿੰਘ मामा ਜੀ ਨੂੰ ਦਿੰਦੇ ਹੋ ਜੋ ਅੱਜ ਇਹ ਪ੍ਰੋਗਰਾਮ ਸਫਲ ਹੋਇਆ ਤੇ ਜਿਹੜਾ ਖੇਡਾਂ ਗੱਡੀਆਂ ਦੀ ਸਫਲਤਾ ਦੇ ਪਿੱਛੇ ਨਾਮ ਜਿਹੜਾ ਕਾਰਨਾ ਇਹਨਾਂ ਦਾ ਹੈ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਰੱਖੀ ਗਈ ਆ ਇਹਦਾ ਸਿਰ ਆ ਸਫਲਤਾ ਜੋ ਵੀ ਸ਼ਬਦ ਆਪਾਂ ਵਰਤ ਸਕਦੇ ਆ ਮੈਂ ਦੱਸੇ ਵੀ ਧੰਨਵਾਦ ਵਾਲੇ ਸ਼ਬਦ اے ਬੀ ਸੀ ਤੇ ਉਡਾੜਾ ਸਾਡੇ ਕੋ ਮੁੱਕ ਗਿਆ ਇਹ ਸਾਰਾ ਸਹਿਰਾ ਸਾਡੇ ਮਾਮਾ ਜੀ ਕੁਲਦੀਪ ਸਿੰਘ ਸਾਡੇ ਦਿਲਾਂ ਦੀ ਧੜਕਣ ਮਾਨ ਸਾਹਿਬ ਇਹ ਸਹਿਰਾ ਸਾਡੀ ਸਰਕਾਰ ਨੂੰ ਜਾਂਦਾ ਅਸੀਂ ਮੁੜ ਮੁੜ ਕੇ ਦੁਬਾਰਾ ਵੀ ਸਾਡੇ ਸਾਰਿਆਂ ਕੰਨਿਓ ਇਸ ਪਰਿਵਾਰ ਕੰਨਿਓ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਹਰਜੀਤ ਸਿੰਘ ਨੰਬਰਦਾਰ ਜੀ ਮੀਟਿੰਗ ਦਾ ਕੀ ਏਜੰਡਾ ਸੀ ਕੀ ਕਹਿਣਾ ਚਾਹੀਦਾ ਮੀਟਿੰਗ ਦਾ ਏਜੰਡਾ ਵੀ ਰਹੀ ਸੀਗਾ ਤੇ ਜਿਹੜੀ ਸਾਡੇ ਬੈਲ ਗੱਡੀਆਂ ਦੀ ਦੌੜ ਨੂੰ ਹਰੀ ਝੰਡੀ ਮਿਲੀ ਆ ਇਹਦੇ ਸਬੰਧ ਦੇ ਵਿੱਚ ਇੱਥੇ ਇਕੱਠ ਹੋਇਆ ਸੀਗਾ ਤੇ ਉਹ ਅਸੀਂ ਧੰਨਵਾਦ ਕਰਨਾ ਸੀਗਾ ਮਮਾ ਜੀ ਦਾ ਕਰਨਾ ਸੀ ਭਗਵੰਤ ਮਾਨ ਜੀ ਦਾ ਕਰਨਾ ਸੀ ਮੁੱਖ ਮੰਤਰੀ ਸਾਡੇ ਪੰਜਾਬ ਨੇ ਉਹਨਾਂ ਨੇ ਸਾਡਾ ਜੋਸ਼ ਅਸੀਂ ਮਤਲਬ ਸਾਡੀਆਂ ਪਿਛਲੀਆਂ ਸਰਕਾਰਾਂ ਬਣੀਆਂ ਸੀਗੀਆਂ ਜੋ ਅਸੀਂ ਕਿਸੇ ਨੂੰ ਮਾੜਾ ਤਾਂ ਨਹੀਂ ਕਹਿੰਦੇ ਲੇਕਿਨ ਸਾਡੀ ਕੋਈ ਐਡੀ ਸੁਣਵਾਈ ਨਹੀਂ ਹੋਈ ਜਿੰਨੀ ਭਗਵੰਤ ਮਾਨ ਵਾਲੀ ਸਰਕਾਰ ਦੇ ਵਿੱਚ ਸਾਡੀ ਸੁਣਵਾਈ ਹੋਈ ਆ ਤੇ ਮਮਾ ਜੀ ਨੇ ਸਾਡੀ ਬਾਹ ਉਹਨਾਂ ਫੜਾ ਕੇ ਸਾਡਾ ਕੰਮ ਨਪਨੇ ਪਰ ਚੜਿਆ ਉਸੇ ਵਿਸ਼ੇ ਤੇ ਅਸੀਂ ਇਕੱਠੇ ਹੋਏ ਸੀਗੇ ਉਹਨਾਂ ਦਾ ਧੰਨਵਾਦ ਕਰਨ ਲਈ ਅਸੀਂ ਫੇਰ ਵੀ ਉਹਨਾਂ ਦਾ ਆਪਣੇ ਕੰਨੀਓ ਜਿੰਨੇ ਮੇਰੇ ਸਾਥੀ ਇੱਥੇ ਆਏ ਨੇ ਸਾਰਿਆਂ ਵੱਲੋਂ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ ਅੱਜ ਦਾ ਵਿਸ਼ਾ ਇਹੀ ਸੀਗਾ ਜੀ ਮੇਨ ਜੋ ਰਮੀ ਭਾਈ ਸਰਦਾਰ ਹਮਾਰੇ ਹਰਦੇਵ ਅੰਕਲ ਜੀ ਸਰਪੰਚ ਸਾਹਿਬ ਕੇ ਇਨਕੇ ਨੋਨ ਸੇ ਜੋ ਪੰਜਾਬ ਮੇ ਬੈਲ ਗਾੜੀ ਦਾ ਜੋ 14 ਸਾਲ ਸੇ ਬੰਦ ਹੋ ਰੱਖਾ ਥਾ ਖੇਲ वो दोबारा से शुरू हो गया इसके लिए जितना भी धन्यवाद किया जाए कम है वो इसलिए कि हर आदमी घोड़ा नहीं खरीद सकता है हर आदमी हाथी नहीं खरीद सकता है लेकिन जो बैल है बैल तो हर किसान के घर में होता है और हर किसान को एक जज्बा होता है कि हमारा जो खेल हो हमारा जो पशु है उसका खेल हर कोई देखे तो इसके लिए जब पंजाब सरकार ने मुख्यमंत्री भगवंत सिंह मान ने काम किया है उनका मैं बहुत बहुत धन्यवाद करता हूँ और पूरा पंजाब धन्यवाद करेगा क्योंकि अभी तो यहाँ से पता लग रहा है जब हर पिंड में जाएगा हर इलाके में जाएगा वहाँ के लोग को जो हमारे भाई साहब हैं रमीज हैं इनके परिवार को भी धन्यवाद करना चाहिए मान सरकार के साथ साथ कि इन्होंने उनके कान तक पहुंचा के या उन्होंने दोस्ती निभाया तो ऐसा दोस्त भी हर सरकार में होना चाहिए कि हर गरीब का आवाज़ को चाहे वो यू एस ए बैठे हों जहाँ भी बैठे हों अपने पंजाब की आवाज़ के लिए अपने पंजाब की धरती के लिए मुख्यमंत्री से बैठ के वहाँ पर आवाज़ उठा रहे हैं तो उनका सबसे ज़्यादा धन्यवाद करते हैं